ਜੀ, ਇਸ ਤੋਂ ਬਾਅਦ ਉਹਨਾਂ ਦੀ ਕੁਸ਼ਤੀ ਹੈ ਔਰ ਉਸ ਤੋਂ ਬਾਅਦ ਕਮਲਜੀਤ ਡੂਮਛੜੀ ਤੇ ਆਲਮਗੀਰੀਏ ਮਨੀ ਦੇ ਵਿਚਕਾਰ ਟੱਕਰ ਜਿਹੜੀ 1.5 ਲੱਖ ਤੇ ਹੋਣੀ ਹੈ।
ਵਾਹ ਵੀ ਵਾਹ, 1.5 ਲੱਖ ਦੀ ਕੁਸ਼ਤੀ ਹੋਣੀ ਹੈ। ਪਰ ਨਾਲ ਹੀ ਅਸੀਂ ਬੇਨਤੀ ਕਰਦੇ ਹਾਂ ਮਹਿੰਦਰ ਪਹਿਲਵਾਨ ਜੀ ਅਖਾੜਾ ਚੀਕਾ ਪਲਾਨ ਜੀ ਇੱਕ ਵਾਰ ਦੇਸ਼ ਸਲਾਮੀ ਅਖਾੜੇ ਨੂੰ ਮਾੜਾ ਵਿੱਚ ਆ ਕੇ ਲਓ ਦਰਸ਼ਕੋ, ਸਵਰਗਵਾਸੀ ਫੂਲਾ ਪਹਿਲਵਾਨ ਜੀ ਉਹਨਾਂ ਦਾ ਫਰਜ਼ੰਦ, ਉਹਨਾਂ ਦਾ ਬੇਟਾ, ਇੱਕ ਵਾਰ ਤਾੜੀਆਂ ਲਾ ਦਿਓ ਜ਼ੋਰਦਾਰ ਮਹਿੰਦਰ ਪਹਿਲਵਾਨ ਜੀ ਲਈ ਵੀ।
ਵਾਹ।
ਤਹਿ ਦਿਲੋਂ ਧੰਨਵਾਦ ਕਰਦੇ ਆ। ਜਿਸ ਅਖਾੜੇ ਦੇ ਵਿੱਚੋਂ ਕਹਿ ਦਈਏ ਵੀ ਅਨੇਕਾਂ ਪਹਿਲਵਾਨ ਜਿਹੜੇ ਇਸ ਸਮੇਂ ਝੰਡੀਆਂ ਤੇ ਲੜਦੇ ਆ, ਪ੍ਰਦੀਪ ਵਰਗੇ ਮੱਲ, ਉਸ ਅਖਾੜੇ ਦੀ ਪੈਦਾਇਸ਼ ਹੈ। ਵੱਡਾ ਧੰਨਵਾਦ ਕਰਦਾ ਮਹਿੰਦਰ ਪਹਿਲਵਾਨ ਜੀ ਦਾ, ਆਪ ਵੀ ਵਧੀਆ ਪਹਿਲਵਾਨੀ ਕੀਤੀ ਆ ਔਰ ਸਿਰੇ ਦਾ ਕਾਰੀਗਰ ਪਹਿਲਵਾਨ ਸੀਗਾ। ਮੈਂ ਕੁਸ਼ਤੀਆਂ ਦੇਖੀਆਂ ਮਹਿੰਦਰ ਦੀਆਂ, ਤਹਿ ਦਿਲੋਂ ਧੰਨਵਾਦ ਕਰਦਾ ਵੀਰ। ਪਰ ਇਸ ਸਮੇਂ ਦੇਖਦੇ ਕੌਣ ਜਿੱਤਦਾ, ਕੌਣ ਹਾਰਦਾ। ਲਓ ਗੁਰਜੀਤ ਉੱਪਰਲੇ ਪਾਸੇ ਕਹਿੰਦਾ ਵੱਡੇ ਵੱਡੇ ਮੱਲ ਬੋਲ ਦਿੰਦੇ ਹਾਰੀਆਂ, ਜ਼ੋਰ ਜਦੋਂ ਲੱਗ ਜਾਣ ਵਿੱਤੋਂ ਬਾਹਰ ਦੇ, ਉਦੋਂ ਤਾਂ ਹੀ ਆਉਂਦਾ ਨਹੀਂ ਸਵਾਦ ਲੋਕਾਂ ਨੂੰ, ਫੈਸਲੇ ਨਾ ਹੋਣ ਜਿੱਥੇ ਜਿੱਤ ਹਾਰ ਦੇ। ਉਹ ਕੀਤੀ ਹੋਈ ਕਮਿਟਮੈਂਟ ਖੁੱਲੇ ਡਾਂਦੀ ਕਰੇ ਮਜਬੂਰ ਫਿਰ ਬਹਾਨੇ ਲਾਉਣ ਨੂੰ, ਕਰਦਾ ਏ ਤੰਗ ਡੂਮ ਛੇੜੀ ਵਾਲਾ।
ਓਹੋ, ਗੁਰਜੀਤ ਬੱਲੇ ਬੱਲੇ ਕਰਾ ਗਿਆ। ਇੱਕ ਵਾਰੀ ਤਾੜੀ ਲਾ ਦਿਓ ਜੇ ਨਜ਼ਾਰਾ ਆ ਗਿਆ।
ਇਹ ਆ ਕਹਿੰਦੇ ਮਗਰੋੜ ਦੀ ਧਰਤੀ ਦਾ ਗੁਰਜੀਤ ਹੈ। ਆਓ ਪਹਿਲਵਾਨ ਜੀ ਸੈਂਟੀ।